ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵਾਨ ਸਨਮਾਨ, ਆਲ ਇੰਡੀਆ ਸਰਬਤਾ ਸਟੇਟ ਪ੍ਰਧਾਨ ਪੰਜਾਬ, ਆਲ ਇੰਡੀਆ NRS channel ਵੱਲੋਂ ਅੱਜ ਸਾਹਿਬ ਕੋਲ ਆਪ ਹਾਜ਼ਰ ਹੋਏ ਹਾਂ। ਜੇ ਕੋਈ ਵੋਟਰ ਸਪੋਰਟਰ ਸਾਰੇ ਉਡੀਕ ਕਰ ਰਹੇ ਆ ਵੀ ਸਾਡੇ ਕੋਲ ਕਦੋਂ ਆਉਣਗੇ, ਅਸੀਂ ਵਧਾਈਆਂ ਦੇਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦਾ ਸਤਿਕਾਰ ਕਰਨਾ ਚਾਹੁੰਦੇ। ਵੋਟਰ ਤੇ ਸਪੋਰਟਰਾਂ ਬਾਰੇ ਦੱਸੋ ਤੁਸੀਂ, ਕਦੋਂ ਉਹਨਾਂ ਕੋਲ ਪਹੁੰਚੋਗੇ?
ਮੈਂ ਤਾਂ ਜੀ ਪਹੁੰਚੇ ਹਾਂ, ਸਾਰੇ ਮੇਰੇ ਆਹੀ ਸਾਰੇ ਮੇਰੇ ਵੋਟਰ ਆ ਤੇ ਸਪੋਰਟਰ ਆ, ਇਹੀ ਮੈਨੂੰ ਦੁਆ ਕਰਦੇ ਮੇਰੇ ਲਈ ਤੇ ਇਹਨਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਧੰਨਵਾਦ ਕਰਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਹਨਾਂ ਦੀ ਅਪਾਰ ਕਿਰਪਾ ਸਦਕਾ ਅੱਜ ਬਖਸ਼ਿਸ਼ ਹੋਈ ਹੈ ਤੇ ਦਾਸ ਨੂੰ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ, ਆਪਣੀਆਂ ਅੱਖਾਂ ਤੇ ਬਿਠਾਇਆ। ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਦਾਸ ਨੂੰ ਹੋਰ ਇੰਨੀ ਤਾਕਤ ਬਖਸ਼ੀ ਕਿ ਜਿੰਨੇ ਮੈਂ ਵਾਅਦੇ ਕੀਤੇ ਆ ਉਹ ਵੀ ਪੂਰੇ ਹੋਣ ਤੇ ਹੋਰ ਵੀ ਜਿਹੜੇ ਕੰਮ ਹੈ ਸੰਗਤ ਦੇ ਉਹ ਵੀ ਮੈਂ ਜਿਹੜੇ ਆ ਉਹ ਬਿਲਕੁਲ ਸੱਚੇ ਮਨ ਦੇ ਨਾਲ ਕਰ ਸਕਾਂ ਔਰ ਇਮਾਨਦਾਰੀ ਦੇ ਨਾਲ ਜਿਹੜਾ ਆਪਣਾ ਫਰਜ਼ ਜਿਹੜਾ ਉਹ ਨਿਭਾ ਸਕਾਂ।
ਬਹੁਤ ਬਹੁਤ ਧੰਨਵਾਦ।